ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਅਤੇ ਦਰਸ਼ਕਾਂ ਦਾ ਮੇਰੇ ਵੱਲੋਂ ਸਵਾਗਤ ਹੈ ਜੀ। ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਤੇ ਅੱਜ ਗੱਲ ਕਰਾਂਗੇ ਨਵ ਜਨਮੀਆਂ ਬੱਚਿਆਂ ਵਾਸਤੇ ਬਚਤ ਸਕੀਮ, ਕਿਉਂਕਿ ਬੈਂਕਾਂ ਅਤੇ ਡਾਕਖਾਨਿਆਂ ਵਿੱਚ ਬਹੁਤ ਸਕੀਮਾਂ ਚੱਲਦੀਆਂ ਰਹਿੰਦੀਆਂ ਹਨ, ਪਰ ਇਹ ਜੋ ਸਕੀਮ ਹੈ ਖਾਸ ਤੌਰ 'ਤੇ ਬੱਚਿਆਂ ਵਾਸਤੇ ਹੈ। ਜ਼ੀਰੋ ਤੋਂ ਲੈ ਕੇ ਦਸ ਸਾਲ ਦੀਆਂ ਬੱਚੀਆਂ ਇਹਦੇ ਵਿੱਚ ਆਉਣਗੀਆਂ। ਇਹਦੇ ਵਿੱਚ ਕਰਨਾ ਕੀ ਹੈ ਪੇਰੈਂਟਸ ਨੇ, ਕਿਉਂਕਿ ਆਪਾਂ ਨੂੰ ਫਿਕਰ ਹੁੰਦਾ ਬੱਚੀ ਦੇ ਜਨਮ ਤੋਂ ਬਾਅਦ ਉਸਦੀ ਪੜ੍ਹਾਈ ਦਾ, ਪਰਵਰਿਸ਼ ਦਾ, ਅੱਗੇ ਵਿਆਹ ਦਾ ਖਰਚਾ ਹੁੰਦਾ ਹੈ। ਸੋ ਆਪਾਂ ਇਹ ਸਕੀਮ ਅਪਣਾ ਕੇ ਸਾਰੇ ਆਪਾਂ ਜੋ ਆਪਣੇ ਖਰਚਾ ਸੁਖਾਲੇ ਕਰ ਸਕਦੇ ਹਾਂ। ਇਹਦੇ ਵਿੱਚ ਹੁੰਦਾ ਕੀ ਹੈ, ਆਪਾਂ ਨੇ ਇੱਕ ਸਾਲ ਵਿੱਚ ਢਾਈ ਸੌ ਤੋਂ ਲੈ ਕੇ ਡੇਢ ਲੱਖ ਤੱਕ ਜਮ੍ਹਾਂ ਕਰਨੀ ਹੈ ਰਾਸ਼ੀ, ਇੱਕ ਸਾਲ 'ਚ ਡੇਢ ਲੱਖ ਰੁਪਈਆ। ਅਤੇ ਇਹਨਾਂ ਦਾ ਜੋ ਇਹ ਆਪਾਂ ਪੰਦਰਾਂ ਸਾਲ ਭਰਨਾ ਹੈ, ਪੰਦਰਾਂ ਸਾਲ ਆਪਾਂ ਨੇ ਡੇਢ ਲੱਖ ਰੁਪਈਆ ਹਰੇਕ ਸਾਲ ਭਰਨਾ ਹੈ ਪੰਦਰਾਂ ਸਾਲ ਵਾਸਤੇ। ਅਤੇ ਉਸ ਤੋਂ ਬਾਅਦ ਇਹਦੀ ਜੋ ਪੰਦਰਾਂ ਸਾਲ 'ਚ ਆਪਣੀ ਰਕਮ ਆਪਾਂ ਭਰਾਂਗੇ, ਉਹ ਬਣੇਗੀ ਬਾਈ ਲੱਖ ਪੰਜਾਹ ਹਜ਼ਾਰ ਰੁਪਏ। ਅਤੇ ਇਸ 'ਤੇ ਵਿਆਜ ਦਰ ਵੀ ਵੱਧ ਹੈ, ਵਿਆਜ ਵੱਧ ਮਿਲਦਾ ਹੈ, ਇਸ ਕਰਕੇ ਇਹਦਾ ਵਿਆਜ ਹੋ ਜਾਂਦਾ ਹੈ ਉਣੰਜਾ ਲੱਖ ਬੱਤੀ ਹਜ਼ਾਰ ਇੱਕ ਸੌ ਉੱਨੀ ਰੁਪਏ ਇਹਦਾ ਵਿਆਜ ਬਣ ਜਾਂਦਾ ਹੈ। ਉਣੰਜਾ ਲੱਖ ਬੱਤੀ ਹਜ਼ਾਰ ਇੱਕ ਸੌ ਉੱਨੀ ਰੁਪਏ ਵਿਆਜ ਬਣ ਜਾਂਦਾ ਹੈ। ਅਤੇ ਟੋਟਲ ਜੋ ਰਕਮ ਆਪਾਂ ਨੂੰ ਮਿਲਣੀ ਹੈ ਇੱਕੀ ਸਾਲ ਬਾਅਦ, ਉਹ ਮਿਲਣੀ ਹੈ ਇਕਹੱਤਰ ਲੱਖ ਬਿਆਸੀ ਹਜ਼ਾਰ ਇੱਕ ਸੌ ਉੱਨੀ ਰੁਪਏ। ਅਤੇ ਇਹ ਰਕਮ ਆਪਾਂ ਨੂੰ ਇੱਕੀ ਸਾਲ ਬਾਅਦ ਮਿਲੇਗੀ। ਆਪਾਂ ਪੰਦਰਾਂ ਸਾਲ ਤੱਕ ਡੇਢ ਡੇਢ ਲੱਖ ਭਰਨਾ ਹੈ ਅਤੇ ਉਸ ਤੋਂ ਯਾਨੀ ਕਿ ਪੰਦਰਾਂ ਤੋਂ ਛੇ ਸਾਲ ਬਾਅਦ ਆਪਾਂ ਨੂੰ ਇੱਕੀ ਸਾਲਾਂ ਬਾਅਦ ਇਹ ਰਕਮ ਜੋ ਬਣਦੀ ਹੈ ਟੋਟਲ ਇਕਹੱਤਰ ਲੱਖ ਬਿਆਸੀ ਹਜ਼ਾਰ ਇੱਕ ਸੌ ਉੱਨੀ ਰੁਪਏ ਮਿਲ ਜਾਣੇ ਨੇ ਅਤੇ ਆਪਣੇ ਜਮ੍ਹਾਂ ਹੋਣੇ ਨੇ ਬਾਈ ਲੱਖ ਪੰਜਾਹ ਹਜ਼ਾਰ ਰੁਪਏ ਅਤੇ ਆਪਾਂ ਨੂੰ ਵਿਆਜ ਮਿਲਣਾ ਹੈਗਾ ਉਣੰਜਾ ਲੱਖ ਬੱਤੀ ਹਜ਼ਾਰ ਇੱਕ ਸੌ ਉੱਨੀ ਰੁਪਏ। ਸੋ ਛੋਟੀਆਂ ਬੱਚੀਆਂ ਵਾਸਤੇ, ਨਵ ਜਨਮੀਆਂ ਬੱਚਿਆਂ ਵਾਸਤੇ ਬਹੁਤ ਵਧੀਆ ਸਕੀਮ ਹੈ। ਆਪਾਂ ਡਾਕਖਾਨੇ ਜਾ ਕੇ ਇਹ ਸਕੀਮ ਲੈ ਸਕਦੇ ਹਾਂ, ਪੈਸੇ ਭਰ ਸਕਦੇ ਹਾਂ। ਉਮੀਦ ਹੈ ਜਾਣਕਾਰੀ ਪਸੰਦ ਆਈ ਹੋਵੇਗੀ। ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਆਪਣਾ ਚੈਨਲ Jagtar Singh Sidhu subscribe ਕਰ ਲਿਓ ਜੀ ਅਤੇ ਇਹ ਵੀਡੀਓ ਨੂੰ ਲਾਈਕ, ਕਮੈਂਟ ਅਤੇ ਅੱਗੇ ਹੋਰ ਜਾਣਕਾਰੀ ਵਾਸਤੇ ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।